ਬਹੁਤ ਸਾਰੇ ਵਿਦੇਸ਼ੀ ਲੀਡਰਾਂ ਨੇ ਵੀ ਇਸ ਤੇ ਦੁੱਖ ਜਤਾਇਆ। ਬੜੀਆਂ ਦਿਲ ਦਹਿਲਾ ਦੇਣ ਵਾਲੀਆਂ ਇਹ ਤਸਵੀਰਾਂ ਨੇ। ਇਸ ਦੇ ਵਿੱਚ ਹੁਣ ਅਮਿਤ ਸ਼ਾਹ ਉਹਨਾਂ ਦਾ ਕਹਿਣਾ ਕਿ ਕਹਿੰਦੇ ਭਾਰਤ ਇਸ ਦੇ ਵਿੱਚ ਬਿਲਕੁਲ ਨਹੀਂ ਝੁਕੇਗਾ।
ਉਹਨਾਂ ਨੇ ਹੌਸਲਾ ਦਿੱਤਾ, ਨਹੀਂ ਅਸੀਂ ਭਾਰਤੀ ਫੌਜੀ ਆਏ ਹਾਂ, ਅਸੀਂ ਤਾਂ ਤੁਹਾਡੀ ਸੁਰੱਖਿਆ ਲਈ ਆਏ ਹਾਂ, ਸਾਡੇ ਤੋਂ ਡਰਨ ਦੀ ਲੋੜ ਨਹੀਂ, ਅਸੀਂ ਆ ਗਏ ਹਾਂ, ਹਿਫਾਜ਼ਤ ਹੈ, ਜੋ ਕੁਝ ਵਾਪਰਿਆ ਬਹੁਤ ਮਾੜਾ ਵਾਪਰਿਆ। ਜਵਾਬ ਦਿੱਤਾ ਜਾ ਰਿਹਾ ਕਿ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ। ਇੱਕ ਬਹੁਤ ਵੱਡਾ ਲੋਕਾਂ ਦੇ ਮਨਾਂ 'ਚ ਗੁੱਸਾ, ਇੱਕ ਜਜ਼ਬਾ ਹੈ ਇਸ ਗੱਲ ਦਾ। ਕਸ਼ਮੀਰ ਸ਼ਰਮਿੰਦਾ ਹੈ ਕਿ ਅਜਿਹਾ ਕੁਝ ਕਿਉਂ ਵਾਪਰ ਗਿਆ। ਉਹ ਕਹਿੰਦੇ ਤੁਸੀਂ ਤਾਂ ਸਾਡੇ ਮਹਿਮਾਨ ਬਣ ਕੇ ਆਏ ਸੀ, ਸੈਲਾਨੀ ਬਣ ਕੇ ਆਏ ਸੀ, ਤੁਸੀਂ ਮੌਤ ਲੈਣ ਲਈ ਨਹੀਂ ਸੀ ਆਏ। ਉਹ ਵੀ ਬਹੁਤ ਮਾੜੀ ਗੱਲ ਹੈ, ਮਾਨਵਤਾ ਦੀ ਗੱਲ ਹੈ, ਜਿਸ ਕਦਰ ਜਿਹੜਾ ਕੀਤਾ ਜਾ ਰਿਹਾ ਕਾਰਾ ਮਾੜਾ ਹੈ ਹੀ ਹੈ।
ਜੀ ਬਿਲਕੁਲ।
ਪਰ ਇਹ ਕਿਹਾ ਜਾ ਰਿਹਾ ਹੈ ਕਿ ਜੋ ਕੁਝ ਸਿਵਲੀਅਨ ਦੇ ਉੱਤੇ ਇਹ ਸਭ ਤੋਂ ਵੱਡਾ ਹਮਲਾ ਪਿਛਲੇ ਸਮਿਆਂ ਦਾ ਜੋ ਕੀਤਾ ਗਿਆ।
ਜ਼ਿਆਦਾ ਪੋਜ਼ਿਟਿਵ ਲੱਗ ਰਹੀ ਹੈ ਕਿ ਇਹਦੇ ਤੇ ਕੋਈ ਸਿਆਸਤ ਨਹੀਂ ਹੋ ਰਹੀ। congress ਕਹਿੰਦੀ ਅਸੀਂ ਆਪਣੇ ਸਰਕਾਰ ਦੇ ਨਾਲ ਖੜੇ ਹਾਂ। ਮਹਿਬੂਬਾ ਮੁਫਤੀ ਕਹਿ ਚੁੱਕੇ ਨੇ, ਕਹਿੰਦੇ ਇਸ ਤੇ ਸਿਆਸਤ ਕਰਨ ਦੀ ਕੋਈ ਲੋੜ ਨਹੀਂ ਹੈ ਕਿਉਂਕਿ ਇਹ ਮੁੱਦਾ ਨਹੀਂ ਹੈ ਸਿਆਸਤ ਕਰਨ ਵਾਲਾ।
ਵੈਰੀਆਂ ਨੂੰ, ਮਾਨਵਤਾ ਦੇ ਵੈਰੀਆਂ ਨੂੰ ਕਿ ਠੀਕ ਹੈ ਤੁਸੀਂ ਮੌਕੇ ਦਾ ਫਾਇਦਾ ਉਠਾ ਕੇ ਇਹ ਘਿਨਾਉਣਾ ਕਾਰਾ ਕਰਿਆ, ਪਰ ਭਾਰਤ ਤੁਹਾਨੂੰ ਮੂੰਹ ਤੋੜਵਾਂ ਜਵਾਬ ਦੇਣਾ ਜਾਣਦਾ ਹੈ।
ਪੰਜਾਬ ਦੇ ਲੋਕਾਂ ਨੂੰ ਰਾਹਤ ਮਿਲ ਸਕਦੀ ਹੈ ਕਿਉਂਕਿ ਕੇਂਦਰੀ ਟ੍ਰਿਬਿਊਨਲ ਦੇ ਵੱਲੋਂ ਪਾਵਰਕਾਮ ਦੇ ਇੱਕ ਫੈਸਲੇ ਤੇ ਮੋਹਰ ਲਗਾਈ ਗਈ ਹੈ, ਕਿਉਂਕਿ ਇੱਕ ਕੰਪਨੀ ਹੈ ਜਿਹੜੀ ਮਹਿੰਗੀਆਂ ਦਰਾਂ ਤੇ ਜਿਹੜੀ ਬਿਜਲੀ ਸੀ ਉਹ ਵੇਚ ਰਹੀ ਸੀ।
ਕਿ ਕਈ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਉਹਨਾਂ ਨਾਲ ਮਹਿੰਗੇ ਸਮਝੌਤੇ ਕੀਤੇ ਗਏ ਕਿ ਬਿਜਲੀ ਮਹਿੰਗੇ ਭਾਅ ਖਰੀਦੀ ਜਾਏਗੀ, ਟਰਮ ਕੰਡੀਸ਼ਨਸ ਇਹੋ ਜਿਹੀਆਂ ਹੋਣਗੀਆਂ ਕਿ ਨਫਾ ਨੁਕਸਾਨ ਜਿਹੜਾ ਪੰਜਾਬ ਦੀ ਝੋਲੀ 'ਚ ਪਏਗਾ।
ਸਰਕਾਰ ਨੇ ਇੱਕ ਰਾਹਤ ਹੈ ਜਿਹੜੀ ਉਹ ਜ਼ਰੂਰ ਦਿੱਤੀ ਹੈ, ਕਹਿੰਦੇ ਜਿੱਥੇ ਇੱਕ ਅਹੁਦਾ ਉਹ ਛੱਡ ਕੇ ਗਏ ਨੇ ਤਾਂ ਇੱਕ ਅਹੁਦਾ ਉਹਨਾਂ ਦੀ ਧਰਮ ਪਤਨੀ ਨੂੰ ਵੀ ਦਿੱਤਾ ਗਿਆ ਹੈ।
ਕਿ ਉਹਨਾਂ ਦੀ ਬੀਵੀ ਨੂੰ ਜਿਹੜਾ ਪੇਡਾ ਦਾ ਚੇਅਰਪਰਸਨ ਲਗਾ ਦਿੱਤਾ, ਇਹਦੇ ਤੋਂ ਇਹ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਆਪ ਜਿਹੜੀ ਆਉਣ ਵਾਲੇ ਦਿਨਾਂ 'ਚ ਕਿੰਨੀ ਸੰਜੀਦਗੀ ਨਾਲ, ਕਿੰਨੀ ਗੰਭੀਰਤਾ ਨਾਲ ਲੁਧਿਆਣਾ ਪੱਛਮ ਦੀ ਚੋਣ ਨੂੰ ਲੈ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਅੱਜ ਸ਼ੁਰੂਆਤ ਇੱਕ ਅਜਿਹੀ ਖਬਰ ਦੇ ਨਾਲ ਕਰਾਂਗੇ ਜੋ ਕਿ ਬਹੁਤ ਹੀ ਜ਼ਿਆਦਾ ਮੰਦਭਾਗੀ ਹੈ। ਇੱਕ ਵੱਡੇ ਅੱਤਵਾਦੀ ਹਮਲੇ ਨੇ ਇਸ ਸਮੇਂ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹੈ। ਗੱਲ ਕਰਾਂਗੇ ਪਹਿਲਗਾਮ ਹਮਲੇ ਦੀ, ਜਿਸ ਦੇ ਵਿੱਚ ਹੁਣ ਤੱਕ ਸਤਾਈ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਇਸ ਦੇ ਉੱਪਰ ਵੱਖ-ਵੱਖ ਪ੍ਰਤੀਕਿਰਿਆਵਾਂ, ਵੱਖ-ਵੱਖ ਲੋਕਾਂ ਦਾ ਕੀ ਕਹਿਣਾ ਹੈ, ਸਿਆਸਤ ਦਾ ਕੀ ਕਹਿਣਾ, ਬਹੁਤ ਸਾਰੇ ਵਿਸ਼ੇ ਨੇ ਇਸ ਦੇ ਉੱਪਰ ਵਿਚਾਰਨ ਲਈ ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ ਬਹੁਤ-ਬਹੁਤ।
ਧੰਨਵਾਦ, ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਕਈ ਵਾਰੀ ਦੇਖੋ ਆਪਾਂ ਸਵਾਲ ਲੈਂਦੇ ਹਾਂ, ਅਹਿਮ ਸਵਾਲ ਵੀ ਹੁੰਦੇ ਆ, ਵੱਡੀਆਂ ਗੱਲਾਂ ਵੀ ਹੁੰਦੀਆਂ, ਪਰ ਜਿਸ ਮੁੱਦੇ ਦਾ ਤੁਸੀਂ ਸੰਕੇਤ ਦਿੱਤਾ, ਬਹੁਤ ਹੀ ਮੰਦਭਾਗੀਆਂ ਘਟਨਾਵਾਂ ਵਾਪਰੀਆਂ ਗੈਰ ਮਾਨਵੀ।
ਜੀ,
ਆਓ, ਬੀਇੰਗ ਏ ਜਰਨਲਿਸਟ ਆਪਾਂ ਨੂੰ ਹਰ ਮੁੱਦੇ ਦੀ ਗੱਲ ਕਰਨੀ ਹੁੰਦੀ ਹੈ।
ਬਿਲਕੁਲ।
ਇਸ ਮਾਮਲੇ ਨੂੰ ਵੀ ਛੂਹੀਏ ਜਿਸ ਨਾਲ ਸਾਡਾ ਪੂਰਾ ਮੁਲਕ ਹਲੂਣਿਆ ਗਿਆ।
ਜੀ ਸਿੱਧੂ ਸਾਹਿਬ, ਇਸ ਹਮਲੇ ਦੇ ਵਿੱਚ ਸਤਾਈ ਲੋਕਾਂ ਦੀ ਜਾਨ ਹੈ ਜਿਹੜੀ ਉਹ ਗਈ ਹੈ। ਜੋ ਦ੍ਰਿਸ਼ ਨੇ, ਤਸਵੀਰਾਂ ਨੇ, ਜਦੋਂ ਦੇਖਦੇ ਹਾਂ ਤਾਂ ਹਰ ਇੱਕ ਉਹ ਇਨਸਾਨ ਜਿਹੜਾ ਕਿ ਇੱਥੋਂ ਦਾ ਨਹੀਂ ਵੀ ਰਹਿਣ ਵਾਲਾ, ਭਾਵੇਂ ਕਿਸੇ ਹੋਰ ਕੰਟਰੀ ਦੇ ਵਿੱਚ ਵੀ ਹੈ। ਹਾਲਾਂਕਿ ਬਹੁਤ ਸਾਰੇ ਵਿਦੇਸ਼ੀ ਲੀਡਰਾਂ ਨੇ ਵੀ ਇਸ ਤੇ ਦੁੱਖ ਜਤਾਇਆ। ਬੜੀਆਂ ਦਿਲ ਦਹਿਲਾ ਦੇਣ ਵਾਲੀਆਂ ਇਹ ਤਸਵੀਰਾਂ ਨੇ। ਇਸ ਦੇ ਵਿੱਚ ਹੁਣ ਅਮਿਤ ਸ਼ਾਹ ਉਹਨਾਂ ਦਾ ਕਹਿਣਾ ਕਿ ਕਹਿੰਦੇ ਭਾਰਤ ਇਸ ਦੇ ਵਿੱਚ ਬਿਲਕੁਲ ਨਹੀਂ ਝੁਕੇਗਾ। ਐਨ ਆਈ ਏ ਦੀ ਟੀਮ ਉੱਥੇ ਜਾਂਚ ਦੇ ਲਈ ਪਹੁੰਚ ਗਈ ਹੈ। ਸੋ ਪਹਿਲਾਂ ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ, ਇਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ, ਕੀ ਬਿਆਨ ਕਰਨਾ ਚਾਹੁੰਦੇ ਇਹਨਾਂ ਤੇ?
ਬਹੁਤ ਹੀ ਮੰਦਭਾਗਾ ਵਰਤਾਰਾ ਜੋ ਕਸ਼ਮੀਰ ਦੇ ਵਿੱਚ ਵਾਪਰਿਆ ਪਹਿਲਗਾਮ। ਜਿਸ ਕਦਰ ਜਿਹੜਾ ਹੈਗਾ ਦੁਨੀਆ ਭਰ ਦੇ ਲੋਕ ਉੱਥੇ ਆਉਂਦੇ ਆ, ਆਪਾਂ ਹਿੰਦੁਸਤਾਨੀਆਂ ਦੀ, ਭਾਰਤੀਆਂ ਦੀ ਗੱਲ ਕਰਦੇ ਆ, ਜਦੋਂ ਵੀ ਮੌਕਾ ਮਿਲਦਾ, ਕੋਈ ਖੁਸ਼ੀ ਦਾ ਮੌਕਾ ਹੁੰਦਾ ਹੈ, ਬਜ਼ੁਰਗ ਵੀ ਜਾਂਦੇ ਆ, ਜਵਾਨ ਵੀ ਜਾਂਦੇ ਆ, ਨਵ ਵਿਆਹੇ ਜੋੜੇ ਵੀ ਜਾਂਦੇ ਆ, ਬੱਚੇ ਵੀ ਜਾਂਦੇ ਆ, ਕਾਲਜਾਂ ਦੇ, ਸਕੂਲਾਂ ਦੇ।
ਜੀ, ਬਿਲਕੁਲ।
ਕੋਈ ਸਮਾਂ ਸੀ ਉਹ ਧਰਤੀ ਨੂੰ ਕਿਹਾ ਜਾਂਦਾ ਸੀ ਕਿ ਦੁਨੀਆ ਦਾ ਇਸ ਧਰਤੀ ਤੇ ਸਵਰਗ ਹੈ। ਜੇ ਸਵਰਗ ਹੀ ਸਾਡਾ ਲਹੂ ਲੁਹਾਨ ਹੋ ਜੇ, ਇਹ ਤੋਂ ਮੰਦਭਾਗਾ ਵਰਤਾਰਾ, ਮੰਦਭਾਗੀ ਗੱਲ ਕੀ ਹੋ ਸਕਦੀ ਹੈ?
ਬਿਲਕੁਲ ਜੀ, ਬਿਲਕੁਲ।
ਜਿਸ ਕਦਰ ਉੱਥੇ ਆਤੰਕਵਾਦੀ ਕਹਿ ਲਓ, ਖੁੰਖਾਰ ਕਹਿ ਲਓ, ਕੋਈ ਵੀ ਨਾਂ ਦਿੱਤਾ ਜਾ ਸਕਦਾ, ਜਿਹੜੇ ਮਾਨਵਤਾ ਦੇ ਵੈਰੀ ਆ, ਮਨੁੱਖਤਾ ਦੇ ਵੈਰੀ ਆ, ਜੋ ਕਾਰਾ ਉਹਨਾਂ ਨੇ ਕੀਤਾ, ਦੁਨੀਆ ਭਰ 'ਚ ਉਹਦੀ ਨਿਖੇਧੀ ਤਾਂ ਹੋ ਹੀ ਰਹੀ ਹੈ, ਪਰ ਭਾਰਤ ਹਲੂਣਿਆ ਗਿਆ ਉਸ ਹਮਲੇ ਦੇ ਨਾਲ।
ਜੀ।
ਉਸ ਹਮਲੇ ਦੇ ਵਿੱਚ ਕਿਸ ਕਦਰ ਜਿਹੜੇ ਕਿ ਕਈ ਨਵ ਵਿਆਹੇ ਜੋੜੇ, ਉਹਨਾਂ ਦੀ ਦੁਨੀਆ ਟੁੱਟ ਗਈ, ਉਹਨਾਂ ਦੀ ਦੁਨੀਆ ਨੂੰ ਅੱਗ ਲੱਗ ਗਈ, ਸੁਆਹ ਹੋ ਗਈ ਉਹਨਾਂ ਦੀ ਦੁਨੀਆ। ਕਈ ਬੱਚੇ, ਕਈ ਬਜ਼ੁਰਗ, ਕਿਸੇ ਦਾ ਬਾਪ ਚਲਿਆ ਗਿਆ, ਕਿਸੇ ਦਾ ਭਰਾ ਚਲਿਆ ਗਿਆ, ਕਿਸੇ ਦਾ ਪਿਤਾ ਚਲਿਆ ਗਿਆ। ਬਹੁਤ ਹੀ ਗੈਰ ਮਾਨਵੀ ਵਰਤਾਰਾ ਵਾਪਰਿਆ। ਉਹਨਾਂ ਦੀਆਂ ਚੀਕਾਂ, ਕੁਰਲਾਟ, ਜਿਹੜੀ ਵਾਦੀ ਸੁਗੰਧੀਆਂ ਦਾ ਸੁਨੇਹਾ ਦਿੰਦੀ ਹੈ, ਖੁਸ਼ੀਆਂ ਦਾ ਸੁਨੇਹਾ ਦਿੰਦੀ ਹੈ, ਉਸ ਵਾਦੀ ਚੋਂ ਕੁਰਲਾਟ ਦੀਆਂ ਆਵਾਜ਼ਾਂ ਆਉਣ, ਚੀਕਾਂ ਦੀਆਂ ਆਵਾਜ਼ਾਂ ਆਉਣ।
ਹੂੰ।
ਜਿੱਦਾਂ ਮੈਂ ਕਿਹਾ ਕਿ ਦੇਖੋ, ਮੀਡੀਆ ਦੀ ਜ਼ਿੰਮੇਵਾਰੀ ਹੁੰਦੀ ਹੈ, ਸਾਰਾ ਕੁਝ ਦਿਖਾਉਣਾ ਪੈਂਦਾ ਹੈ।
ਬਿਲਕੁਲ।
ਮੈਂ ਦੇਖ ਰਿਹਾ ਸੀ ਕਿ ਜਿਹੜੇ ਸਾਡੇ ਰਿਪੋਰਟਰ ਹੈਗੇ ਆ, ਮੀਡੀਆ ਕਰਮੀ, ਕੈਮਰਾਮੈਨ ਹੈਗੇ ਆ, ਕਿਸ ਤਰ੍ਹਾਂ ਦਿਖਾ ਰਿਹਾ ਕੁਝ ਇਹੋ ਜਿਹੀਆਂ ਥਾਵਾਂ ਕਿ ਜਦੋਂ ਇਦਾਂ ਹਮਲਾ ਹੋਇਆ ਤਾਂ ਉੱਥੋਂ ਦੌੜਨ ਨੂੰ ਕਿਸੇ ਪਾਸੇ ਜਗ੍ਹਾ ਨਹੀਂ ਲੱਭੀ, ਕਿਸੇ ਪਾਸੇ ਚਿੱਕੜ ਸੀ। ਹੁਣ ਅਜਨਬੀ ਥਾਵਾਂ, ਲੋਕ ਤਾਂ ਸੈਰ ਕਰਨ ਜਾਂਦੇ ਆ, ਇਹ ਥੋੜੀ ਪਤਾ ਹੁੰਦਾ ਆਪਣੇ ਮਹੱਲੇ ਦੀ ਗੱਲ ਤਾਂ ਕੋਈ ਕਰ ਸਕਦਾ ਹੈ।
ਹੂੰ
ਕਸ਼ਮੀਰ ਜਾਏਗਾ ਤਾਂ ਉੱਥੇ ਤਾਂ ਜਿਵੇਂ ਕੋਈ ਗਾਈਡ ਦੱਸੇਗਾ, ਕੋਈ ਲੈ ਕੇ ਜਾਏਗਾ, ਉਸ ਤਰੀਕੇ ਨਾਲ ਹੀ ਜਾਂਦੇ ਆ। ਉਹਨਾਂ ਲਈ ਤਾਂ ਸਾਰਾ ਕੁਝ ਅਜਨਬੀ ਵਰਤਾਰਾ ਹੁੰਦਾ ਹੈ।
ਬਿਲਕੁਲ।
ਪਰ ਜਦੋਂ ਐਡਾ ਵੱਡਾ ਹਮਲਾ ਹੋਇਆ, ਕੋਈ ਦੌੜਿਆ, ਮੈਂ ਦੇਖ ਰਿਹਾ ਕਿੱਦਾਂ ਉੱਥੇ ਚਿੱਕੜ ਦੇ ਵਿੱਚ ਜਿਹੜੇ ਕਿਤੇ ਬੱਚਿਆਂ ਦੇ ਬੂਟ, ਇਸ ਤਰੀਕੇ ਨਾਲ ਛਤਰੀਆਂ, ਹੋਰ ਸਮਾਨ ਖਿੰਡਿਆ ਪਿਆ। ਜਿੱਧਰ ਵੀ ਕਿਸੇ ਨੂੰ ਰਾਹ ਆਇਆ, ਲੱਭਣ ਦੀ ਕੋਸ਼ਿਸ਼ ਕੀਤੀ।
ਹੂੰ
ਜਾਣੀ ਤੁਸੀਂ ਦੇਖੋ ਕਿ ਦਹਿਸ਼ਤ ਦਹਿਲ ਦਾ ਮਾਹੌਲ ਇਤਨਾ ਜ਼ਿਆਦਾ ਬਣ ਗਿਆ ਕਿ ਹੁਣ ਜਦੋਂ ਸਾਡੀ ਫੌਜ ਵੀ ਗਈ, ਭਾਰਤੀ ਫੌਜ ਜਿਹੜੀ ਜਾ ਕੇ ਉੱਥੇ ਜਿਨ੍ਹਾਂ ਨੇ ਉਹਨਾਂ ਨੂੰ ਸੁਰੱਖਿਆ ਦਿੱਤੀ, ਹੌਸਲਾ ਦਿੱਤਾ। ਹੁਣ ਹੈਦਰਾਬਾਦ ਦੇ ਰਹਿਣ ਵਾਲੇ ਹੈ, ਕੋਈ ਕਰਨਾਟਕ ਦਾ ਰਹਿਣ ਵਾਲਾ, ਕੋਈ ਕਿੱਥੋਂ ਦਾ ਰਹਿਣ ਵਾਲਾ, ਜਦੋਂ ਉੱਧਰੋਂ ਆਏ ਲੋਕ ਸੀ, ਇੰਨੇ ਦਹਿਸ਼ਤ ਸੀ ਉਹ, ਸਾਡੀ ਫੌਜ ਨੂੰ ਦੇਖ ਕੇ ਵੀ ਕਿਸੇ ਨੇ ਚੀਕਾਂ ਮਾਰ ਦਿੱਤੀਆਂ।
ਬਿਲਕੁਲ। ਹੂੰ
ਉਹਨਾਂ ਨੇ ਹੌਸਲਾ ਦਿੱਤਾ, ਨਹੀਂ, ਅਸੀਂ ਭਾਰਤੀ ਫੌਜੀ ਆਏ, ਅਸੀਂ ਤਾਂ ਤੁਹਾਡੀ ਸੁਰੱਖਿਆ ਲਈ ਆਏ ਹਾਂ, ਸਾਡੇ ਤੋਂ ਡਰਨ ਦੀ ਲੋੜ ਨਹੀਂ, ਅਸੀਂ ਆ ਗਏ ਹਾਂ, ਹਿਫਾਜ਼ਤ ਹੈ। ਜੋ ਕੁਝ ਵਾਪਰਿਆ ਬਹੁਤ ਮਾੜਾ ਵਾਪਰਿਆ।
ਜੀ।
ਉਹ ਪੁੱਛਦੇ ਹੈ ਕੋਈ ਕਿੱਥੋਂ ਦੇ ਆ, ਕੋਈ ਹੈਦਰਾਬਾਦ ਦਾ ਹੈ, ਕੋਈ ਕਿੱਥੋਂ ਦਾ ਹੈ। ਦੁਨੀਆ ਉਜੜ ਗਈ ਔਰ ਇਹ ਉਜੜੀ ਵੀ ਦੁਨੀਆ ਦੇ ਵਿੱਚ ਸਾਡੇ ਮੁਲਕ ਦੇ ਵਿੱਚ ਜਿਸ ਕਦਰ ਗੁੱਸੇ ਦੀ ਇੱਕ ਲਹਿਰ ਪਾਈ ਜਾ ਰਹੀ ਹੈ।
ਹੂੰ ਬਿਲਕੁਲ।
ਮੈਂ ਦੇਖ ਰਿਹਾ ਸੀ ਥਾਂ ਥਾਂ ਤੋਂ ਲੋਕ ਜਿਹੜੇ ਕਿ ਪਾਕਿਸਤਾਨ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਹੈ, ਕਿਤੇ ਉਹਨਾਂ ਦੇ ਪੁਤਲੇ ਸਾੜ ਰਹੇ ਹੈ, ਕਿਤੇ ਉਹਨਾਂ ਦੇ ਝੰਡੇ ਸਾੜ ਰਹੇ ਹੈ। ਬੇਸ਼ੱਕ ਪਾਕਿਸਤਾਨ ਨੇ ਕਿਹਾ ਕਿ ਜੀ ਇਸ ਹਮਲੇ ਸਾਡਾ ਕੋਈ ਹੱਥ ਨਹੀਂ, ਪਰ ਕਹਿਣ ਨੂੰ ਕਿਹੜਾ ਮੰਨੇਗਾ ਇਹ ਗੱਲ ਨੂੰ?
ਹੂੰ
ਔਰ ਵੱਡੀ ਪੱਧਰ ਤੇ ਹਿੰਦੁਸਤਾਨ ਦੇ ਵਿੱਚ, ਭਾਰਤ 'ਚ ਆਵਾਜ਼ ਉੱਠ ਰਹੀ ਹੈ, ਇਹ ਕਿਹਾ ਜਾ ਰਿਹਾ ਹੈ ਕਿ ਜੀ ਕਰੜਾ ਜਵਾਬ ਦਿੱਤਾ ਜਾਵੇ ਪਾਕਿਸਤਾਨ ਨੂੰ। ਕੁਝ ਕਹਿ ਰਿਹਾ ਜੀ ਪਾਕਿਸਤਾਨ ਤੇ ਹਮਲਾ ਕੀਤਾ ਜਾਏ, ਬਦਲਾ ਲਿਆ ਜਾਏ। ਕਿਸ ਕਦਰ ਸਥਿਤੀ ਸੰਜੀਦਾ ਦਾ ਅੰਦਾਜ਼ਾ ਇਸ ਗੱਲ ਤੋਂ ਲਾਇਆ ਜਾ ਸਕਦਾ ਹੈ। ਮੁਲਕ ਦੇ ਪ੍ਰਧਾਨ ਮੰਤਰੀ ਸਾਊਦੀ ਅਰਬ ਦੇ ਦੌਰੇ ਤੇ ਗਏ ਸੀ। ਜਦੋਂ ਐਡਾ ਵੱਡਾ ਕਾਰਾ ਵਾਪਰ ਗਿਆ ਉਹਨਾਂ ਦੇ ਆਪਣੇ ਮੁਲਕ ਦਾ ਦੌਰਾ ਵਿੱਚੇ ਛੱਡ ਕੇ ਉਹ ਆ ਗਏ। ਬੀਤੀ ਸ਼ਾਮ ਉਹ ਦਿੱਲੀ ਏਅਰਪੋਰਟ ਤੇ ਪਹੁੰਚ ਗਏ ਸੀ ਤੇ ਆਉਂਦੇ ਹੀ ਉਹਨਾਂ ਨੇ ਸੁਰੱਖਿਆ ਜਿਹੜੇ ਵੱਡੇ ਅਧਿਕਾਰੀ ਹੈ, ਸਿਕਿਉਰਿਟੀ ਨਾਲ, ਸੁਰੱਖਿਆ ਨਾਲ ਜੁੜੇ ਮੁੱਦੇ, ਉਹਨਾਂ ਤੇ ਗੱਲਬਾਤ ਕੀਤੀ। ਅੱਜ ਵੀ ਉਹਨਾਂ ਵੱਲੋਂ ਮੀਟਿੰਗ ਕੀਤੀ ਜਾ ਰਹੀ ਹੈ।
ਹੂੰ
ਜਿਹਦਾ ਤੁਸੀਂ ਜ਼ਿਕਰ ਕੀਤਾ, ਮੁਲਕ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਫੌਜਾਂ ਦੇ ਮੰਤਰੀ ਰਾਜਨਾਥ ਸਿੰਘ, ਉਹ ਵੀ ਉੱਥੇ ਕਸ਼ਮੀਰ 'ਚ ਪਹੁੰਚੇ ਹੋਏ, ਸਥਿਤੀ ਦਾ ਜਾਇਜ਼ਾ ਲੈ ਰਿਹਾ। ਔਰ ਭਾਰਤ ਦੇ ਸਾਰੇ ਜਿਹੜੇ ਨੇਤਾ ਹੈਗੇ, ਆਮ ਲੋਕ ਹੈ, ਉਹਨਾਂ ਵੱਲੋਂ ਇੱਕੋ ਹੀ ਜਵਾਬ ਦਿੱਤਾ ਜਾ ਰਿਹਾ ਕਿ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ। ਇੱਕ ਬਹੁਤ ਵੱਡਾ ਲੋਕਾਂ ਦੇ ਮਨਾਂ 'ਚ ਗੁੱਸਾ, ਇੱਕ ਜਜ਼ਬਾ ਹੈ ਇਸ ਗੱਲ ਦਾ
ਜੀ
ਕਿ ਸਾਡੇ ਨਾਲ ਇੰਜ ਕਿਉਂ ਵਾਪਰ ਗਿਆ,
ਹੂੰ
ਉਹਨਾਂ ਦਾ ਕਸੂਰ ਕੀ ਹੈ। ਇੱਥੋਂ ਤੱਕ ਕਿ ਜਿਹੜੇ ਸਥਾਨਕ ਕਸ਼ਮੀਰੀ ਹੈ, ਸਾਬਕਾ ਮੁੱਖ ਮੰਤਰੀ ਹੈ ਜਿਹੜੀ ਮਹਿਬੂਬਾ, ਉੱਥੋਂ ਦੇ ਹੋਰ ਸਥਾਨਕ ਕਸ਼ਮੀਰ ਦੇ ਆਗੂ ਵੀ, ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਕਸ਼ਮੀਰ ਸ਼ਰਮਿੰਦਾ ਹੈ ਕਿ ਅਜਿਹਾ ਕੁਝ ਕਿਉਂ ਵਾਪਰ ਗਿਆ।
ਹੂੰ
ਉਹ ਕਹਿੰਦੇ ਤੁਸੀਂ ਤਾਂ ਸਾਡੇ ਮਹਿਮਾਨ ਬਣ ਕੇ ਆਏ ਸੀ, ਸੈਲਾਨੀ ਬਣ ਕੇ ਆਏ ਸੀ, ਤੁਸੀਂ ਮੌਤ ਲੈਣ ਲਈ ਨਹੀਂ ਸੀ ਆਏ।
ਜੀ।
ਇਸ ਕਰਕੇ ਜੋ ਕੁਝ ਵਾਪਰਿਆ ਸਾਰਾ ਕਸ਼ਮੀਰ ਸ਼ਰਮਿੰਦਾ ਹੈ। ਔਰ ਕਈ ਮੀਡੀਆ ਵਾਲੇ ਦਿਖਾ ਰਹੇ ਸੀ ਕਿ ਮਸਜਿਦਾਂ ਦੇ ਉੱਤੋਂ ਬਕਾਇਦਾ ਐਲਾਨ ਕੀਤੇ ਗਏ ਹੈ ਕਿ ਅਸੀਂ ਇਸ ਹਮਲੇ ਦੀ ਘੋਰ ਨਿੰਦਾ ਕਰਦੇ ਹਾਂ, ਨਿਖੇਧੀ ਕਰਦੇ ਹਾਂ।
ਜੀ।
ਸਾਡੇ ਮੁਲਕ ਦੀਆਂ ਸਾਰੀਆਂ ਵੱਖ-ਵੱਖ ਰਾਜਸੀ ਪਾਰਟੀਆਂ, ਜਿਹੜੀ ਵੱਡੀ ਧਿਰ ਹੈ congress ਹੈ, ਦੂਜੀਆਂ ਧਿਰਾਂ, ਸਾਰਿਆਂ ਨੇ ਕਿਹਾ ਇਸ ਔਖ ਦੀ ਘੜੀ 'ਚ ਅਸੀਂ ਆਪਣੀ ਸਰਕਾਰ ਦੇ ਨਾਲ, ਆਪਣੇ ਮੁਲਕ ਦੇ ਨਾਲ ਖੜੇ ਹਾਂ।
ਬਿਲਕੁਲ।
ਕਿਉਂਕਿ ਸਾਡੇ ਸਾਰਿਆਂ ਦੇ ਸਿਰ ਤੇ ਇਸ ਤੋਂ ਵੱਡਾ ਕੋਈ ਮੰਦਭਾਗਾ ਕਰਤਾਰਾ, ਇਦੋਂ ਵੱਡੀ ਜਿਹੜੀ ਬਿਪਤਾ ਕੋਈ ਹੋ ਨਹੀਂ ਸਕਦੀ, ਜਿਹੜੀ ਬਿਪਤਾ ਦੇ ਵਿੱਚੋਂ ਦੀ ਇਸ ਵੇਲੇ ਸਾਡੇ ਮੁਲਕ ਨੂੰ ਲੰਘਣਾ ਪਿਆ। ਹਰ ਭਾਰਤੀ ਦਾ ਹਿਰਦਾ, ਜਿਵੇਂ ਜਿਵੇਂ ਤੁਸੀਂ ਜ਼ਿਕਰ ਕੀਤਾ ਹੈ, ਸਾਰਿਆਂ ਦੇ ਹਿਰਦੇ ਵਲੂੰਧਰੇ ਪਏ ਹੈ।
ਜੀ।
ਭਾਰਤੀਆਂ ਦੇ ਹਿਰਦੇ ਤਾਂ ਵਲੂੰਧਰੇ ਜਾਣੇ ਹੀ ਸੀ ਦੁਨੀਆ ਭਰ ਚੋਂ, ਚਾਹੇ ਅਮਰੀਕਾ ਦਾ ਰਾਸ਼ਟਰਪਤੀ ਹੈ, ਚਾਹੇ ਆਸਟ੍ਰੇਲੀਆ ਦਾ ਰਾਸ਼ਟਰਪਤੀ ਹੈ, ਦੂਜੇ ਮੁਲਕਾਂ ਦੇ, ਨੇਪਾਲ ਦੇ ਹੈ, ਵੱਖ-ਵੱਖ ਮੁਲਕਾਂ ਦੇ ਪ੍ਰਧਾਨ ਮੰਤਰੀ, ਰਾਸ਼ਟਰਪਤੀ, ਉਹਨਾਂ ਵੱਲੋਂ ਸਾਡੇ ਪ੍ਰਧਾਨ ਮੰਤਰੀ ਨੂੰ ਸ਼ੋਕ ਸੁਨੇਹੇ ਭੇਜੇ ਜਾ ਰਹੇ ਹੈ ਔਰ ਕਿਹਾ ਜਾ ਰਿਹਾ ਕਿ ਅਸੀਂ ਦੁੱਖ ਦੀ ਘੜੀ 'ਚ ਤੁਹਾਡੇ ਨਾਲ ਖੜੇ ਹਾਂ।
ਬਿਲਕੁਲ। ਹੂੰ।
ਔਰ ਇਹ ਵੀ ਮੈਂ ਦੇਖ ਰਿਹਾ ਜਿੱਥੇ ਕਾਰਾ ਵਾਪਰਿਆ ਉੱਥੇ ਚਾਹੇ ਹਿੰਦੂ ਆ ਚਾਹੇ ਸਿੱਖ ਹੈ। ਮੈਂ ਇੱਕ ਸਿੱਖ ਨੌਜਵਾਨ ਨੂੰ ਸੁਣ ਰਿਹਾ ਸੀ, ਕਹਿੰਦਾ ਮੈਂ ਇੱਥੇ ਹੀ ਜੰਮਿਆ, ਇੱਥੇ ਹੀ ਪੜ੍ਹਿਆ, ਵੱਡਾ ਹੋਇਆ, ਪਰ ਕਹਿੰਦਾ ਬਹੁਤ ਹੀ ਮੰਦਭਾਗਾ ਕਾਰਾ ਵਾਪਰਿਆ, ਅਸੀਂ ਕਹਿੰਦਾ ਸਾਰੇ ਤੁਰ ਅੰਦਰੋਂ ਹਿੱਲ ਗਏ ਆ।
ਜੀ। ਹੂੰ।
ਕਿਧਰੇ ਸਿੱਖ ਭਾਈਚਾਰੇ ਨੂੰ ਕਈ ਸਾਲ ਪਹਿਲਾਂ ਵਾਪਰਿਆ ਉਹ ਕਾਰਾ ਵੀ ਚੇਤੇ ਆਉਂਦਾ ਹੈ, ਜਦੋਂ ਚਾਲੀ ਪੰਤਾਲੀ ਦੇ ਕਰੀਬ ਸਿੱਖ ਭਾਈਚਾਰੇ ਦੇ ਜਿਹੜੇ ਮੈਂਬਰ ਆ, ਭਾਈਚਾਰੇ ਦੇ ਲੋਕ ਹੈ, ਉਹਨਾਂ ਨੂੰ ਇਸੇ ਤਰ੍ਹਾਂ ਕਤਲ ਕਰ ਦਿੱਤਾ ਗਿਆ ਸੀ। ਤੇ ਕਿਹਾ ਇਹ ਜਾ ਸਕਦਾ ਹੈ ਕਿ ਧਾਰਾ ਤਿੰਨ ਸੌ ਸੱਤਰ ਤੋੜਨ ਤੋਂ ਬਾਅਦ ਫੌਜ ਤੇ ਹਮਲੇ ਹੋਏ ਆ, ਉਹ ਵੀ ਬਹੁਤ ਮਾੜੀ ਗੱਲ ਹੈ, ਮਾਨਵਤਾ ਦੀ ਗੱਲ ਹੈ, ਜਿਸ ਕਦਰ ਜਿਹੜਾ ਕੀਤਾ ਜਾ ਰਿਹਾ ਕਾਰਾ ਮਾੜਾ ਹੈ ਹੀ ਹੈ।
ਜੀ ਜੀ ਬਿਲਕੁਲ।
ਪਰ ਇਹ ਕਿਹਾ ਜਾ ਰਿਹਾ ਹੈ ਕਿ ਜੋ ਕੁਝ ਸਿਵਲੀਅਨ ਦੇ ਉੱਤੇ ਇਹ ਸਭ ਤੋਂ ਵੱਡਾ ਹਮਲਾ ਪਿਛਲੇ ਸਮਿਆਂ ਦਾ ਜੋ ਕੀਤਾ ਗਿਆ।
ਇਸੇ ਕਰਕੇ ਸਾਰੇ ਮੁਲਕ 'ਚ ਇੰਨਾ ਗੁੱਸਾ ਤੇ ਗੁੱਸੇ ਦੀ ਲਹਿਰ ਹੈ ਔਰ ਸਾਰੇ ਇੱਕ ਜ਼ੁਬਾਨ ਨਾਲ ਇਹ ਗੱਲ ਕਹਿ ਰਿਹਾ ਹੈ ਕਿ ਇਸ ਦਾ ਬਦਲਾ ਲਏ ਜਾਣ ਦੀ ਲੋੜ ਹੈ। ਜਿੱਦਾਂ ਮੁਲਕ ਦੇ ਪ੍ਰਧਾਨ ਮੰਤਰੀ ਨੇ ਆਪਣੀ ਸੰਜੀਦਗੀ ਨਾਲ ਦੌਰਾ ਛੱਡ ਕੇ ਇੱਥੇ ਆਏ ਹੈ, ਗ੍ਰਹਿ ਮੰਤਰੀ ਕਸ਼ਮੀਰ 'ਚ ਘੁੰਮ ਰਿਹਾ ਹੈ, ਰੱਖਿਆ ਮੰਤਰੀ ਕਸ਼ਮੀਰ 'ਚ ਘੁੰਮ ਰਿਹਾ। ਅੰਦਾਜ਼ਾ ਲਗਾਇਆ ਜਾ ਸਕਦਾ ਕਿ ਸਰਕਾਰ ਵੀ ਕਿਸ ਕਦਰ ਇਸ ਸਾਰੇ ਮਾਮਲੇ ਨੂੰ ਕਿੰਨੀ ਗੰਭੀਰਤਾ ਨਾਲ ਲੈ ਰਹੀ ਹੈ। ਪਰ ਜੋ ਕੁਝ ਵਾਪਰਿਆ ਉਹਦੇ ਲਈ ਮਾਨਵਤਾ ਸ਼ਰਮਸਾਰ ਹੈ। ਇਹ ਵੀ ਕਿਹਾ ਜਾ ਰਿਹਾ, ਲੋਕ ਕਹਿੰਦੇ ਅਕਸਰ ਕਿ ਇੱਦਾਂ ਦਾ ਜਿਹੜੇ ਕਾਰਾ ਕਰਨ ਵਾਲੇ ਆ ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ।
ਬਿਲਕੁਲ।
ਨਾ ਹਿੰਦੂ ਹੈ, ਨਾ ਮੁਸਲਮ ਹੈ, ਨਾ ਉਹ ਸਿੱਖ ਹੈ।
ਹੂੰ
ਉਹ ਸ਼ੈਤਾਨ ਹੈ, ਹੈਵਾਨ ਹੈ ਜਿਨ੍ਹਾਂ ਨੇ ਕਾਰਾ ਕਰਿਆ। ਬੇਸ਼ੱਕ ਕਿਸੇ ਧਰਮ ਦਾ ਨਾਂ ਲੈ ਕੇ ਕਰਦੇ ਹੋਣ, ਪਰ ਇਦਾਂ ਦੇ ਕਾਰਾ ਕਰਨ ਵਾਲੇ ਜਿਹੜੇ ਲੋਕ ਹੁੰਦੇ ਆ ਹਮੇਸ਼ਾ ਸ਼ੈਤਾਨ ਹੁੰਦੇ ਆ, ਉਹ ਧਾਰਮਿਕ ਹੋ ਹੀ ਨਹੀਂ ਸਕਦੇ।
ਜੀ।
ਅਜਿਹੀ ਵਜ੍ਹਾ ਹੈ ਕਿ ਸਾਰੇ ਧਰਮਾਂ ਵੱਲੋਂ, ਚਾਹੇ akalidal ਦੀ ਲੀਡਰਸ਼ਿਪ ਹੋਵੇ, ਚਾਹੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗੜਗੱਜ ਸਾਹਿਬ ਦੀ ਗੱਲ ਹੋਵੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀ ਗੱਲ ਹੋਵੇ, ਸਾਰਿਆਂ ਨੇ ਜ਼ੋਰਦਾਰ ਸ਼ਬਦਾਂ ਨਾਲ ਇਸ ਹਮਲੇ ਦੀ ਨਿਖੇਧੀ ਤਾਂ ਕੀਤੀ ਕੀਤੀ ਹੈ ਔਰ ਇਹ ਵੀ ਕਿਹਾ ਕਿ ਦੋਸ਼ੀ ਬਖਸ਼ੇ ਨਹੀਂ ਜਾਣੇ ਚਾਹੀਦੇ। ਜਾਣੀ ਸਾਰਾ ਮੁਲਕ ਇੱਕ ਥਾਂ ਖੜਾ ਹੈ ਇਸ ਘਿਨਾਉਣੇ ਕਾਰੇ ਦਾ ਜਵਾਬ ਦੇਣ ਲਈ। ਜੀ।
ਜੀ ਸਿੱਧੂ ਸਾਹਿਬ, ਇਸ ਹਮਲੇ ਤੋਂ ਬਾਅਦ ਜੋ ਅਬਦੁੱਲਾ ਸਰਕਾਰ ਹੈ ਉਹਨਾਂ ਨੇ ਮਾਲੀ ਮਦਦ ਦਾ ਐਲਾਨ ਵੀ ਕੀਤਾ ਹੈ। ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਇਸ ਵਾਰ ਇਹ ਚੀਜ਼ ਬਹੁਤ ਹੀ ਜ਼ਿਆਦਾ ਪੋਜ਼ਿਟਿਵ ਲੱਗ ਰਹੀ ਹੈ ਕਿ ਇਹਦੇ ਤੇ ਕੋਈ ਸਿਆਸਤ ਨਹੀਂ ਹੋ ਰਹੀ। congress ਕਹਿੰਦੀ ਅਸੀਂ ਆਪਣੇ ਸਰਕਾਰ ਦੇ ਨਾਲ ਖੜੇ ਹਾਂ, ਮਹਿਬੂਬਾ ਮੁਫਤੀ ਕਹਿ ਚੁੱਕੇ ਨੇ, ਕਹਿੰਦੇ ਇਸ ਤੇ ਸਿਆਸਤ ਕਰਨ ਦੀ ਕੋਈ ਲੋੜ ਨਹੀਂ ਹੈ ਕਿਉਂਕਿ ਇਹ ਮੁੱਦਾ ਨਹੀਂ ਹੈ ਸਿਆਸਤ ਕਰਨ ਵਾਲਾ। ਸੋ ਕਿਤੇ ਨਾ ਕਿਤੇ ਕੁਝ ਨਾ ਕੁਝ ਸਮਝ ਹੈ ਜਿਹੜੀ ਉਹ ਸਿਆਸਤਦਾਨਾਂ ਨੂੰ ਇਸ ਹਮਲੇ ਤੋਂ ਤਾਂ ਆਈ ਹੈ ਕਿ ਇਹ ਮੁੱਦੇ ਸਿਆਸਤ ਵਾਲੇ ਨਹੀਂ ਹੈ, ਸਮਾਂ ਸੁਰੱਖਿਆ ਨੂੰ ਵੱਡਾ ਕਰਨ ਦਾ, ਲੋਕਾਂ ਦੀ ਜਾਨ ਬਚਾਉਣ ਦਾ।
ਕੌਮੀ ਜੀ। ਪ੍ਰਭ ਦੇਖੋ, ਇਹ ਕੌਮੀ ਪੱਧਰ ਦਾ ਵੱਡਾ ਮੁੱਦਾ, ਜਿੱਦਾਂ ਕਿਸੇ ਘਰ ਦੇ ਵਿੱਚ ਕੋਈ ਮੰਦਭਾਗੀ ਘਟਨਾ ਵਾਪਰ ਜੇ ਤਾਂ ਸਾਰਾ ਪਰਿਵਾਰ ਕਿਸ ਕਦਰ ਹਲੂਣਿਆ ਜਾਂਦਾ ਹੈ, ਤੇ ਸਮੁੱਚੇ ਦੇਸ਼ ਦੀ ਗੱਲ ਹੈ।
ਹੂੰ ਜੀ।
ਜਿੱਦਾਂ ਮੈਂ ਕਿਹਾ ਕਿ ਸਾਡਾ ਜਿਹੜਾ ਸਵਰਗ ਸੀ, ਜਿਹਨੂੰ ਕਹਿੰਦੇ ਨੇ ਸਾਡਾ ਸਵਰਗ ਹੀ ਲਹੂ ਲੁਹਾਨ ਹੋ ਗਿਆ, ਤੇ ਸਾਡੇ ਕੋਲੇ ਬਚੇਗਾ ਕੀ?
ਬਿਲਕੁਲ।
ਸੋ ਸਾਰਾ ਮੁਲਕ ਇਸ ਦੁੱਖ ਦੀ ਘੜੀ 'ਚ ਇਕੱਠਾ ਤਾਂ ਹੈ ਹੀ ਹੈ ਔਰ ਸੁਨੇਹਾ ਵੀ ਦੇ ਰਿਹਾ। ਕਿਧਰੇ ਇਹ ਵੀ ਜਾਣਕਾਰੀ ਜਿਹੜੀ ਹੈਗੀ ਹੈ ਮੀਡੀਆ ਰਾਹੀਂ ਆ ਰਹੀ ਹੈ ਕਿ ਪੋਸੀਬਿਲਿਟੀ ਹੈ ਕਿ ਜਿਹੜੀ ਹਾਕਮ ਧਿਰ ਹੈ ਉਹ ਆਉਂਦੇ ਸਮੇਂ 'ਚ ਕਿਸੇ ਵੇਲੇ ਵੀ ਸਾਰੀਆਂ ਪਾਰਟੀਆਂ ਦੀ ਸਾਂਝੀ ਮੀਟਿੰਗ ਵੀ ਬੁਲਾ ਸਕਦੀ ਹੈ।
ਹੂੰ
ਉਸ ਮੀਟਿੰਗ ਦਾ ਮੰਤਵ ਵੀ ਇਹੀ ਹੈ, ਇਹ ਸੁਨੇਹਾ ਦੇਣਾ ਵੈਰੀਆਂ ਨੂੰ, ਮਾਨਵਤਾ ਦੇ ਵੈਰੀਆਂ ਨੂੰ ਕਿ ਠੀਕ ਹੈ, ਤੁਸੀਂ ਮੌਕੇ ਦਾ ਫਾਇਦਾ ਉਠਾ ਕੇ ਇਹ ਘਿਨਾਉਣਾ ਕਾਰਾ ਕਰਿਆ, ਪਰ ਭਾਰਤ ਤੁਹਾਨੂੰ ਮੂੰਹ ਤੋੜਵਾਂ ਜਵਾਬ ਦੇਣਾ ਜਾਣਦਾ ਹੈ ਔਰ ਦਿੱਖ ਦੀ ਘੜੀ ਦੇ ਵਿੱਚ ਸਾਰਾ ਮੁਲਕ ਇੱਕ ਹੈ, ਇਕੱਠਾ ਖੜਾ ਹੈ।
ਜੀ ਜੀ
ਜੀ।
ਜੀ ਬਿਲਕੁਲ। ਸੋ ਹੁਣ ਤੱਕ ਜੋ ਜਾਣਕਾਰੀ ਹੈ ਉਹਦੇ ਮੁਤਾਬਕ ਦੋ ਦਹਿਸ਼ਤਗਰਦਾਂ ਨੂੰ ਭਾਰਤੀ ਫੌਜ ਨੇ ਢੇਰ ਹੈ ਜਿਹੜਾ ਉਹ ਕਰ ਦਿੱਤਾ ਹੈ। ਇਸ ਤੋਂ ਇਲਾਵਾ ਅੱਗੇ ਗੱਲ ਕਰੀਏ ਸਿੱਧੂ ਸਾਹਿਬ, ਜਿਸ ਤਰ੍ਹਾਂ ਜਿਹੜੀਆਂ ਵੱਡੀਆਂ ਥਾਵਾਂ ਨੇ ਸੈਰ ਸਪਾਟੇ ਵਾਲੀਆਂ, ਚਾਹੇ ਉਹ ਤਾਜ ਮਹਿਲ ਹੋਵੇ ਚਾਹੇ ਹੋਰ ਬਹੁਤ ਸਾਰੀਆਂ, ਜਿੱਥੇ ਉਹਨਾਂ ਤੇ ਸੁਰੱਖਿਆ ਵਧਾਈ ਗਈ ਹੈ, ਤਾਂ ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਵੀ ਅੱਜ ਮੀਟਿੰਗ ਕੀਤੀ ਗਈ ਤੇ ਜਿਹੜੇ ਸੈਰ ਸਪਾਟਾ ਜਿੰਨੀਆਂ ਥਾਵਾਂ ਪੰਜਾਬ ਦੀਆਂ ਨੇ ਉਹਨਾਂ ਦੀ ਵੀ ਸਿਕਿਉਰਿਟੀ ਹੈ ਜਿਹੜੀ ਉਹ ਵੱਡੇ ਪੱਧਰ ਤੇ ਕਰ ਦਿੱਤੀ ਗਈ ਹੈ।
ਜੀ
ਇਸੇ ਤਰ੍ਹਾਂ ਨਾਲ ਨਾਲ ਉਹਨਾਂ ਨੇ ਇਹ ਵੀ ਕਿਹਾ ਵੀ ਜਿਹੜੇ ਕਸ਼ਮੀਰ ਦੇ ਵਿੱਚ ਹੋਰ ਪੰਜਾਬੀ ਫਸੇ ਹੋਏ ਨੇ ਅਸੀਂ ਮਦਦ ਕਰਾਂਗੇ, ਅਸੀਂ ਉਹਨਾਂ ਨੂੰ ਬੁਲਾ ਲਾਂਗੇ।
ਬਿਲਕੁਲ।
ਇੱਧਰ ਧਾਰਮਿਕ ਪੱਧਰ ਤੇ ਜੋ ਜਥੇਦਾਰ ਸਾਹਿਬ ਨੇਗੇ, ਚਾਹੇ ਉਹ ਪ੍ਰਧਾਨ ਨੇ ਐਸਜੀਪੀਸੀ ਦੇ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ, ਉਹਨਾਂ ਨੇ ਵੀ ਇਸ ਦੀ ਨਿੰਦਾ ਕੀਤੀ ਹੈ। ਸੋ ਕਿਵੇਂ ਦੇਖਦੇ ਹੋ ਕਿ ਪੰਜਾਬ ਆਲਰੇਡੀ ਇਸ ਚੀਜ਼ ਨੂੰ ਲੈ ਕੇ ਸਤਰਕ ਹੋ ਗਿਆ ਕਿਉਂਕਿ ਇੱਕ ਸਰਹੱਦੀ ਸੂਬਾ ਹੈ?
ਜਿਸ ਤਰ੍ਹਾਂ ਦੀ ਜੀ ਜਿਸ ਤਰ੍ਹਾਂ ਦੀ ਪ੍ਰਾਪਤ ਸਥਿਤੀ ਬਣੀ ਹੈ, ਦੇਖੋ ਸਾਰੇ ਮੁਲਕ ਦੇ 'ਚ ਹੀ ਮੈਂ ਕਹਾਂਗਾ ਕਿ ਚੌਕਸੀ ਵਧਾ ਦਿੱਤੀ ਗਈ ਹੈ।
ਹੂੰ
ਮੈਂ ਦੇਖ ਰਿਹਾ ਸੀ ਕਿ ਦਿੱਲੀ 'ਚ ਅਲਰਟ ਕਰ ਦਿੱਤਾ ਗਿਆ, ਕਿਉਂਕਿ ਦਿੱਲੀ 'ਚ ਵੀ ਜਿਹੜੀਆਂ ਬੜੀਆਂ ਸੈਂਸਿਟਿਵ ਥਾਵਾਂ ਹੈਗੀਆਂ, ਚੌਕਸੀ ਵਧਣੀ ਸੁਭਾਵਿਕ ਹੈ, ਕਿਉਂਕਿ ਜੋ ਕੋਈ ਕਸ਼ਮੀਰ 'ਚ ਵਾਪਰਿਆ ਉਹਦੇ ਮੱਦੇਨਜ਼ਰ ਪੰਜਾਬ ਦੇ ਮੁੱਖ ਮੰਤਰੀ ਨੇ ਫੌਰੀ ਤੌਰ ਤੇ ਡੀਜੀਪੀ, ਸੀਨੀਅਰ ਅਧਿਕਾਰੀ ਉਹਨਾਂ ਦੇ ਨਾਲ ਮੀਟਿੰਗ ਕੀਤੀ ਹੈ।
ਬਿਲਕੁਲ।
ਮੀਟਿੰਗ ਕਰਕੇ ਉਹਨਾਂ ਨੇ ਵੀ ਪੰਜਾਬ ਦੀ ਸੁਰੱਖਿਆ ਦੀ ਸਥਿਤੀ ਦਾ ਜਾਇਜ਼ਾ ਲਿਆ, ਕਿਉਂਕਿ ਸਾਡੇ ਲਈ ਜਿੱਦਾਂ ਗੁਆਂਢ 'ਚ ਹਿਮਾਚਲ ਲੱਗਦਾ ਹੈ, ਅਸੀਂ ਕਸ਼ਮੀਰ ਨਾਲ ਵੀ ਲੱਗਦੇ ਹਾਂ, ਤੇ ਪੰਜਾਬ ਜਿਹੜਾ ਹੈਗਾ ਪਾਕਿਸਤਾਨ ਨਾਲ ਵੀ ਲੱਗਦਾ ਬਾਰਡਰ, ਲੰਬਾ ਚੌੜਾ ਬਾਰਡਰ ਹੈ ਪੰਜਾਬ ਦਾ ਜਿਹੜਾ ਪਾਕਿਸਤਾਨ ਨਾਲ ਲੱਗਦਾ ਹੈ।
ਜੀ ਬਿਲਕੁਲ। ਜੀ ਜੀ
ਜਿਹੜੀਆਂ ਘਿਨਾਉਣੀਆਂ ਹਰਕਤਾਂ ਇੱਦਾਂ ਦੇ ਹੱਥਕੰਡੇ ਕਰਨ ਵਾਲੇ ਸ਼ੈਤਾਨ ਹੈਗੇ ਆ, ਉਹਨਾਂ ਬਾਰੇ ਅਕਸਰ ਕਿਹਾ ਜਾਂਦਾ ਕਿ ਪਾਕਿਸਤਾਨ ਦੀ ਧਰਤੀ 'ਚ ਬੈਠ ਕੇ ਗੋਂਦਾਂ ਗੁੰਦੀਆਂ ਜਾਂਦੀਆਂ, ਤੇ ਪੰਜਾਬ ਵੀ ਬਹੁਤ ਵਾਰੀ ਟਾਰਗੇਟ ਦੇ ਨਿਸ਼ਾਨੇ ਤੇ ਰਹਿੰਦਾ। ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਅੱਜ ਇਹ ਗੱਲ ਕਹੀ ਹੈ ਕਿ ਪੰਜਾਬ ਨੂੰ ਵੀ ਅਸਥਿਰ ਕਰਨ ਲਈ, ਪੰਜਾਬ 'ਚ ਹਫੜਾ ਤਫੜੀ ਮਚਾਉਣ ਲਈ ਪਾਕਿਸਤਾਨ 'ਚ ਬੈਠ ਕੇ ਗੋਂਦਾਂ ਗੁੰਦੀਆਂ ਜਾਂਦੀਆਂ। ਸੋ ਸੁਭਾਵਿਕ ਹੈ ਪੰਜਾਬ ਦਾ ਚੌਕਸ ਹੋਣਾ, ਕਿਉਂਕਿ ਜੇ ਕਸ਼ਮੀਰ 'ਚ ਵਾਪਰਦਾ, ਜਿੱਦਾਂ ਆਪਾਂ ਅਕਸਰ ਚੰਗੇ ਮੌਕੇ ਤੇ ਕਹਿੰਦੇ ਨੇ ਹਿਮਾਚਲ ਹੋਵੇ, ਕਸ਼ਮੀਰ ਹੋਵੇ, ਜਿੱਥੇ ਬਾਰਿਸ਼ ਹੋਵੇ, ਬਰਫ਼ ਪੈਣ ਦਾ, ਠੰਡੀਆਂ ਹਵਾਵਾਂ ਪੰਜਾਬ 'ਚ ਵੀ ਆਉਂਦੀਆਂ, ਤੇ ਜੇ ਸੇਕ ਲੱਗੇਗਾ ਤਾਂ ਸੇਕ ਪੰਜਾਬ 'ਚ ਵੀ ਪਹੁੰਚਦਾ।
ਜੀ ਬਿਲਕੁਲ। ਹੂੰ
ਗੁਆਂਢੀ ਦੁੱਖ ਸੁੱਖ ਦੇ ਸਾਂਝੇ ਹੁੰਦੇ ਆ। ਸਾਰਾ ਮੁਲਕ ਵੈਸੇ ਤਾਂ ਇੱਕ ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਪਰ ਗੁਆਂਢੀ ਗੁਆਂਢੀ ਹੁੰਦੇ ਆ। ਸਾਡੀ ਇੱਕ ਬਾਂਹ ਕਸ਼ਮੀਰ ਨਾਲ ਹੈ, ਹਿਮਾਚਲ ਨਾਲ ਹੈ, ਪਾਕਿਸਤਾਨ ਲੰਬਾ ਬਾਰਡਰ ਹੈ। ਜੇ ਕਸ਼ਮੀਰ 'ਚ ਅਜਿਹਾ ਕੁਝ ਵਾਪਰਿਆ ਤਾਂ ਸਾਡੇ ਮੁੱਖ ਮੰਤਰੀ ਦੀ ਚਿੰਤਾ ਸੁਭਾਵਿਕ ਹੈ। ਸੋ ਇਸ ਕਰਕੇ ਉਹਨਾਂ ਨੇ ਵੀ ਸਾਰੀ ਸਥਿਤੀ ਦਾ ਜਾਇਜ਼ਾ ਲਿਆ।
ਜੀ
ਜਿਹੜੀਆਂ ਇੱਦਾਂ ਦੀਆਂ ਸੈਰ ਸਪਾਟੇ ਵਾਲੀਆਂ ਥਾਵਾਂ, ਉੱਥੇ ਚੌਕਸੀ ਵਧਾ ਦਿੱਤੀ ਗਈ ਹੈ। ਹੁਣ ਤਾਂ ਸਾਰੇ ਮੁਲਕ ਦੇ ਵਿੱਚ ਹੀ ਇਸ ਵੇਲੇ ਸਥਿਤੀ ਇਹੋ ਜਿਹੀ ਬਣ ਗਈ ਹੈ ਕਿ ਚੌਕਸੀ ਵਧਾਈ ਗਈ ਹੈ ਤਾਂ ਕਿ ਕਿਸੇ ਇੱਦਾਂ ਦੇ ਸ਼ਰਾਰਤੀ ਅਨਸਰ ਨੂੰ ਕੋਈ ਮੌਕਾ ਨਾ ਮਿਲੇ।
ਜੀ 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 ਜੀ
ਇਸ ਮਾਮਲੇ ਤੇ ਕਈ ਵਾਰੀ ਇਹ ਵੀ ਹੁੰਦਾ, ਜਿਹੜੇ ਸ਼ਰਾਰਤੀ ਕਾਰਾ ਕਰਨ ਵਾਲੇ ਹੁੰਦੇ ਆ, ਉਹ ਇਹ ਵੀ ਚਾਹੁੰਦੇ ਹੁੰਦੇ ਆ ਕਿ ਮੁਲਕ ਦੇ ਅੰਦਰ ਕੋਈ ਟਕਰਾਅ ਦੀ ਸਥਿਤੀ ਬਣੇ, ਕੋਈ ਇੱਦਾਂ ਦਾ ਮਾਹੌਲ ਬਣੇ ਜਿਹਦੇ ਕਰਕੇ ਜਿਹੜਾ ਉਹਨਾਂ ਦੇ ਮਨਸੂਬੇ ਕਾਮਯਾਬ ਹੋਣ।
ਹੂੰ
ਸੋ ਇਸ ਕਰਕੇ ਸਾਡੇ ਜਿਹੜੇ ਨੇਤਾ ਹੈਗੇ ਉਹਨਾਂ ਵੱਲੋਂ ਜਿੱਥੇ ਹਮਲੇ ਦੀ ਨਿਖੇਧੀ ਕੀਤੀ ਜਾ ਰਹੀ ਹੈ ਔਰ ਜਿੱਥੇ ਕਿਹਾ ਜਾ ਰਿਹਾ ਕਿ ਦੋਸ਼ੀ ਬਖਸ਼ੇ ਨਹੀਂ ਜਾਣਗੇ, ਉੱਥੇ ਨਾਲ ਇਹ ਵੀ ਹੈ ਸਾਨੂੰ ਆਪਸ ਵਿੱਚ ਜਿਹੜਾ ਭਾਈਚਾਰਾ ਬਣਾ ਕੇ ਰੱਖਣ ਦੀ ਲੋੜ ਹੈ, ਦੁਸ਼ਮਣ ਦੇ ਖਿਲਾਫ ਸਾਂਝਾ ਜਵਾਬ ਦੇਣ ਦੀ ਜ਼ਰੂਰਤ ਹੈ।
ਜੀ ਜੀ ਹੂੰ ਬਿਲਕੁਲ
ਆਪਸੀ ਭਾਈਚਾਰੇ ਤੇ ਕਿਸੇ ਤਰੀਕੇ ਨਾਲ ਸੇਕ ਨਹੀਂ ਆਉਣਾ ਚਾਹੀਦਾ। ਜੀ
ਜੀ ਬਿਲਕੁਲ। ਸੋ ਅਜਿਹੀ ਦੁੱਖ ਦੀ ਘੜੀ ਦੇ ਵਿੱਚ ਜਿਨ੍ਹਾਂ ਪਰਿਵਾਰਾਂ ਦਾ ਨੁਕਸਾਨ ਹੋਇਆ ਵੱਡਾ, ਸੋ ਅਸੀਂ ਆਪਣੀ ਟੀਮ ਦੇ ਵੱਲੋਂ ਉਹਨਾਂ ਦੇ ਨਾਲ ਦੁੱਖ ਸਾਂਝਾ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਭਵਿੱਖ ਦੇ ਵਿੱਚ ਕੋਈ ਵੀ ਅਜਿਹੀ ਘਟਨਾ ਨਾ ਵਾਪਰੇ ਜਿਸ ਨਾਲ ਇੰਨੇ ਪਰਿਵਾਰਾਂ ਦਾ ਇਕੱਠਾ ਜਿਹੜਾ ਨੁਕਸਾਨ ਹੋਇਆ, ਜੋ ਕਿ ਦੇਖਿਆ ਨਹੀਂ ਜਾ ਰਿਹਾ। ਅੱਗੇ ਵਧਦੇ ਹਾਂ ਸਿੱਧੂ ਸਾਹਿਬ ਤੇ ਜ਼ਿਕਰ ਕਰਦੇ ਹਾਂ ਇੱਕ ਅਜਿਹੇ ਫੈਸਲੇ ਦੀ ਜਿਸ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਰਾਹਤ ਮਿਲ ਸਕਦੀ ਹੈ, ਕਿਉਂਕਿ ਕੇਂਦਰੀ ਟ੍ਰਿਬਿਊਨਲ ਦੇ ਵੱਲੋਂ ਪਾਵਰਕਾਮ ਦੇ ਇੱਕ ਫੈਸਲੇ ਤੇ ਮੋਹਰ ਲਗਾਈ ਗਈ ਹੈ, ਕਿਉਂਕਿ ਇੱਕ ਕੰਪਨੀ ਹੈ ਜਿਹੜੀ ਮਹਿੰਗੀਆਂ ਦਰਾਂ ਤੇ ਜਿਹੜੀ ਬਿਜਲੀ ਸੀ ਉਹ ਵੇਚ ਰਹੀ ਸੀ। ਸੋ ਬਿਜਲੀ ਨੂੰ ਲੈ ਕੇ ਵੱਡਾ ਫੈਸਲਾ ਜਿਹੜਾ ਆਇਆ ਹੈ, ਇਹ ਆਮ ਲੋਕਾਂ ਲਈ ਕਿਵੇਂ ਰਾਹਤ ਪੂਰਵਕ ਹੋ ਸਕਦਾ, ਜ਼ਰੂਰ ਦੱਸੋ।
ਜੀ ਇਹ ਦੇਖੋ, ਅਹਿਮ ਮਾਮਲਾ ਹੈ। ਜਦੋਂ ਪਿਛਲੀਆਂ ਸਰਕਾਰਾਂ ਸੀ, ਪਿਛਲੀਆਂ ਸਰਕਾਰਾਂ ਵੇਲੇ ਅਕਸਰ ਇਹ ਗੱਲ ਉੱਠਦੀ ਰਹੀ ਹੈ ਕਿ ਕਈ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਉਹਨਾਂ ਨਾਲ ਮਹਿੰਗੇ ਸਮਝੌਤੇ ਕੀਤੇ ਗਏ ਕਿ ਬਿਜਲੀ ਮਹਿੰਗੇ ਭਾਅ ਖਰੀਦੀ ਜਾਏਗੀ, ਟਰਮ ਕੰਡੀਸ਼ਨ ਇਹੋ ਜਿਹੀਆਂ ਹੋਣਗੀਆਂ ਕਿ ਨਫਾ ਨੁਕਸਾਨ ਜਿਹੜਾ ਪੰਜਾਬ ਦੀ ਝੋਲੀ 'ਚ ਪਏਗਾ, ਜੇ ਘਾਟਾ ਪਏਗਾ ਤਾਂ ਵੀ ਪੰਜਾਬ ਨੂੰ ਦੇਣਾ ਪਏਗਾ, ਜੇ ਬਿਜਲੀ ਜਿਹੜੀ ਸ਼ਰਤ ਟਰਮਸ ਕੰਡੀਸ਼ਨ ਮੁਤਾਬਕ ਤੈਅ ਕੀਤੀ ਗਈ ਲੈਣੀ, ਜੇ ਉਹ ਤੋਂ ਘੱਟ ਬਿਜਲੀ ਲਈ ਜਾਏਗੀ ਤਾਂ ਖਰਚਾ ਫਿਰ ਵੀ ਜਿੰਨੀ ਬਿਜਲੀ ਦਾ ਸਮਝੌਤਾ ਹੋਇਆ ਉਹਦੇ ਮੁਤਾਬਕ ਹੀ ਦਿੱਤਾ ਜਾਏਗਾ।
ਜੀ ਹੂੰ
ਇੱਦਾਂ ਦੀਆਂ ਸ਼ਰਤਾਂ ਸੀਗੀਆਂ ਜਿਨ੍ਹਾਂ ਦਾ ਕਾਫੀ ਵੱਡੀ ਪੱਧਰ ਤੇ ਵਿਰੋਧ ਹੋ ਰਿਹਾ ਸੀ। ਖਾਸ ਤੌਰ ਤੇ ਆਪਾਂ ਆਪ ਦੀ ਗੱਲ ਕਰੀਏ ਤਾਂ ਆਪ ਵਾਲੇ ਕਹਿੰਦੇ ਸੀ ਕਿ ਅਸੀਂ ਆਵਾਂਗੇ, ਜਿਹੜੇ ਗਲਤ ਸਮਝੌਤੇ ਆ ਉਹ ਰੱਦ ਕਰਾਂਗੇ।
ਜੀ।
ਦੇਖੋ, ਇਹ ਕਿਹਾ ਜਾ ਸਕਦਾ ਜਿਹੜੇ ਪਿਛਲੀਆਂ ਸਰਕਾਰਾਂ, akalidal ਭਾਰਤੀ ਜਨਤਾ ਪਾਰਟੀ ਦੀ ਸਰਕਾਰ ਰਹੀ, congress ਦੀ ਸਰਕਾਰ ਰਹੀ, ਕੈਪਟਨ ਅਮਰਿੰਦਰ ਰਹੇ, ਥੋੜ੍ਹਾ ਸਮਾਂ ਚਰਨ ਸਿੰਘ ਚੰਨੀ ਰਹੇ, ਪਰ ਉਹਨਾਂ ਦੇ ਚਲਦਿਆਂ ਕੋਈ ਸਮਝੌਤਾ ਰੱਦ ਨਹੀਂ ਹੋਇਆ।
ਹੂੰ
ਆਪ ਵਾਲਿਆਂ ਨੇ ਪਿਛਲੇ ਸਮੇਂ ਜਿੱਥੇ ਕੁਝ ਬਿਜਲੀ ਦੇ ਥਰਮਲ ਸਰਕਾਰੀ ਖੇਤਰ 'ਚ ਵੀ ਲਿਆਂਦੇ, ਆਪ ਖਰੀਦੇ, ਦੂਜੇ ਪਾਸੇ ਉਹਨਾਂ ਜਿਸ ਮੁੱਦੇ ਦੀ ਗੱਲ ਕਰ ਰਹੇ ਹਾਂ, ਇਹ ਕਿਸੇ ਪ੍ਰਾਈਵੇਟ ਕੰਪਨੀ ਨਾਲ ਗਲਤ ਸਮਝੌਤਾ ਸੀ, ਉਹ ਪਾਵਰਕੌਮ ਵੱਲੋਂ ਰੱਦ ਕੀਤਾ ਗਿਆ।
ਜੀ।
ਔਰ ਪਾਵਰਕੌਮ ਨੇ ਰੱਦ ਕੀਤਾ ਤੇ ਦੂਜੇ ਪਾਸੇ ਪੰਜਾਬ ਦੀ ਰੈਗੂਲੇਟਰੀ ਅਥਾਰਟੀ ਹੈ,
ਹਾਂਜੀ।
ਉਹ ਕੰਪਨੀ ਰੈਗੂਲੇਟਰੀ ਅਥਾਰਟੀ ਕੋਲੇ ਚਲੀ ਗਈ। ਦੇਖੋ ਕਿਆ ਕਮਾਲ ਹੈ, ਪੰਜਾਬ ਦੀ ਰੈਗੂਲੇਟਰੀ ਅਥਾਰਟੀ ਪ੍ਰਾਈਵੇਟ ਕੰਪਨੀ ਉਹਦੇ ਕੋਲੇ ਗਈ ਜੀ, ਪਾਵਰਕੌਮ ਨੇ ਸਾਡਾ ਸਮਝੌਤਾ ਰੱਦ ਕਰਤਾ, ਗਲਤ ਗੱਲ ਕੀਤੀ ਹੈ। ਤੇ ਪੰਜਾਬ ਦੀ ਅਥਾਰਟੀ ਨੇ ਪ੍ਰਾਈਵੇਟ ਕੰਪਨੀ ਦੇ ਹੱਕ 'ਚ ਫੈਸਲਾ ਦਿੱਤਾ ਕਿ ਨਹੀਂ ਜੀ, ਤੁਸੀਂ ਰੱਦ ਨਹੀਂ ਕਰ ਸਕਦੇ।
ਹੂੰ
ਸੋ ਇਹ ਤਾਂ ਦੇਸ਼ 'ਚ ਇਹੋ ਜਿਹਾ ਨਜ਼ਾਰਾ, ਇਹੋ ਜਿਹੀਆਂ ਗੱਲਾਂ ਸਾਹਮਣੇ ਆਉਂਦੀਆਂ। ਤਾਂ ਪਰ ਇਹ ਹੈ ਕਿ ਸ਼ੁਕਰ ਹੈ ਪੰਜਾਬ ਸਰਕਾਰ ਉੱਪਰ ਜਿਹੜੀ ਨੈਸ਼ਨਲ ਟ੍ਰਿਬਿਊਨਲ, ਕੌਮੀ ਟ੍ਰਿਬਿਊਨਲ ਚਲੀ ਗਈ। ਹੁਣ ਕੌਮੀ ਟ੍ਰਿਬਿਊਨਲ ਨੇ ਜਿਹੜਾ ਪਾਵਰਕੌਮ ਦਾ ਫੈਸਲਾ ਸੀ ਉਹਨੂੰ ਜਾਇਜ਼ ਠਹਿਰਾਇਆ ਕਿ ਤੁਸੀਂ ਰੱਦ ਕਰ ਸਕਦੇ ਹੋ। ਸੋ ਜਿਹੜੀ ਮਾੜੀ ਕੰਪਨੀ ਪੰਜਾਬ ਦੇ ਗਲ ਪਈ ਸੀ, ਮਹਿੰਗੀ ਬਿਜਲੀ, ਯਾਨੀ ਅੱਠ ਰੁਪਏ ਪ੍ਰਤੀ ਯੂਨਿਟ ਬਿਜਲੀ ਲਈ ਜਾਂਦੀ ਸੀ। ਅੰਦਾਜ਼ਾ ਲਗਾਓ ਕਿ ਜੇ ਅੱਠ ਰੁਪਏ ਪ੍ਰਤੀ ਯੂਨਿਟ ਬਿਜਲੀ ਲਏਗੀ ਤਾਂ ਪੰਜਾਬ ਨੂੰ ਕਿੰਨਾ ਜ਼ਿਆਦਾ ਘਾਟਾ ਜਾਂ ਕਿੰਨਾ ਜ਼ਿਆਦਾ ਖਸਾਰੇ ਦਾ ਸਾਹਮਣਾ ਕਰਨਾ ਪਏਗਾ। ਬਾਕੀ ਟਰਮ ਕੰਡੀਸ਼ਨਾਂ ਵੱਖਰੀਆਂ ਰਹਿ ਗਈਆਂ, ਸਿੰਪਲ ਇੱਕ ਯੂਨਿਟ ਦੀ ਮੈਂ ਐਗਜ਼ਾਮਪਲ ਦਰਸ਼ਕਾਂ ਨਾਲ ਸਾਂਝੀ ਕੀਤੀ ਹੈ।
ਜੀ ਜੀ
ਸੋ ਖਹਿੜਾ ਛੁੱਟ ਗਿਆ ਉਸ ਕੰਪਨੀ ਤੋਂ, ਪਰ ਸਰਕਾਰ ਦਾ ਦ੍ਰਿੜ ਨਿਸ਼ਚਾ ਮੈਂ ਕਹਿ ਸਕਦਾ ਜਿਹਦੇ ਕਰਕੇ ਔਰ ਪਾਵਰਕੌਮ ਨੇ ਫੈਸਲਾ ਲਿਆ ਔਰ ਨੈਸ਼ਨਲ ਟ੍ਰਿਬਿਊਨਲ ਨੇ ਜਾ ਕੇ ਪਾਵਰਕੌਮ ਦੀ ਜਿਹੜਾ ਫੈਸਲਾ ਸੀ ਉਹਦੇ ਮੋਹਰ ਲਾਈ, ਹਮਾਇਤ ਕੀਤੀ, ਤੇ ਸਾਡੀ ਜਿਹੜੀ ਆਪਣੀ ਪੰਜਾਬ ਦੀ ਰੈਗੂਲੇਟਰੀ ਅਥਾਰਟੀ ਸੀ ਉਹਨੇ ਜਿਹੜਾ ਫੈਸਲਾ ਕਿਹਾ ਸੀ ਕਿ ਨਹੀਂ ਜੀ ਤੁਸੀਂ ਰੱਦ ਨਹੀਂ ਕਰ ਸਕਦੇ, ਉਹਨੂੰ ਰੱਦ ਕਰ ਦਿੱਤਾ ਉਸ ਦੇ ਫੈਸਲੇ ਨੂੰ।
ਹੂੰ ਜੀ ਹੂੰ
ਤੇ ਹੁਣ ਜਿਹੜਾ ਹੈਗਾ ਇੱਕ ਵੱਡੀ ਰਾਹਤ ਪੰਜਾਬ ਨੂੰ ਬਿਜਲੀ ਖੇਤਰ 'ਚ ਮਿਲੀ ਹੈ ਕਿ ਅਜਿਹੀ ਕੰਪਨੀ ਤੋਂ ਖਹਿੜਾ ਛੁੱਟ ਗਿਆ ਜਿਹੜੀ ਮਹਿੰਗੇ ਭਾਅ ਪੰਜਾਬ ਨੂੰ ਆਪਣਾ ਸਮਾਨ ਵੇਚ ਰਹੀ ਸੀ।
ਵੇਚ ਰਹੀ ਸੀ।
ਜੀ
ਜੀ ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਾਂਗੇ ਲੁਧਿਆਣਾ ਦੇ ਸਵਰਗਵਾਸੀ ਐਮਐਲਏ ਗੋਗੀ, ਉਹਨਾਂ ਦੀ ਮੌਤ ਹੋਈ ਉਹਨਾਂ ਦੀ, ਤਾਂ ਉਸ ਤੋਂ ਬਾਅਦ ਸਰਕਾਰ ਨੇ ਇੱਕ ਰਾਹਤ ਹੈ ਜਿਹੜੀ ਉਹ ਜ਼ਰੂਰ ਦਿੱਤੀ ਹੈ। ਕਹਿੰਦੇ ਜਿੱਥੇ ਇੱਕ ਅਹੁਦਾ ਉਹ ਛੱਡ ਕੇ ਗਏ ਨੇ ਤਾਂ ਇੱਕ ਅਹੁਦਾ ਉਹਨਾਂ ਦੀ ਧਰਮ ਪਤਨੀ ਨੂੰ ਵੀ ਦਿੱਤਾ ਗਿਆ ਹੈ। ਸੋ ਚੇਅਰਮੈਨ ਲਗਾਏ ਗਏ ਨੇ, ਕਿਹੜੇ ਡਿਪਾਰਟਮੈਂਟ ਦੇ ਲਗਾਏ ਗਏ ਨੇ, ਕੀ ਸਾਰੀ ਜਾਣਕਾਰੀ ਹੈ ਜ਼ਰੂਰ ਸਾਂਝੀ ਕਰੋ।
ਦੇਖੋ, ਜੇ ਆਪਾਂ ਬੀਇੰਗ ਜਰਨਲਿਸਟ ਇਨਸਾਨੀ ਦੇ ਨਾਤੇ ਕਹੀਏ ਤੇ ਉਹਨਾਂ ਦੇ ਹਸਬੰਡ ਜਿਹੜੇ ਮੈਡਮ ਦੇ ਦੁਨੀਆ 'ਚ ਨਹੀਂ ਰਹੇ, ਚਲੇ ਗਏ, ਉਹਨਾਂ ਨੂੰ ਪੇਡਾ ਦਾ ਜਿਹੜਾ ਚੇਅਰਪਰਸਨ ਲਗਾਇਆ ਗਿਆ ਸਰਕਾਰ ਵੱਲੋਂ। ਉਹ ਤੇ ਚਲੋ ਚੰਗੀ ਗੱਲ ਹੈ ਕਿ ਉਹਨਾਂ ਨੂੰ ਇੱਕ ਜ਼ਿੰਮੇਵਾਰੀ ਸੌਂਪੀ ਗਈ ਹੈ, ਪਰ ਜੇ ਪੋਲੀਟੀਕਲ ਨਜ਼ਰੀਏ ਨਾਲ ਦੇਖਿਆ ਜਾਏ ਤੇ ਜਿਹੜੀਆਂ ਰਿਪੋਰਟਾਂ ਆ ਰਹੀਆਂ ਸੀ ਕਿ ਪਿਛਲੇ ਕਾਫੀ ਦਿਨਾਂ ਤੋਂ ਜਿਹੜੇ ਉਹ ਵਿਧਾਇਕ ਜਿਹੜੇ ਇਸ ਦੁਨੀਆ 'ਚ ਨਹੀਂ ਰਹੇ, ਉਹਨਾਂ ਦੀ ਬੀਵੀ ਦੀ ਆਪਾਂ ਗੱਲ ਕਰਦੇ ਹਾਂ ਜਿਨ੍ਹਾਂ ਨੂੰ ਚੇਅਰਪਰਸਨ ਲਗਾਇਆ, ਉਹ ਨਾਰਾਜ਼ ਸੀਗੇ।
ਜੀ। ਹੂੰ
ਉਹ ਕਿਤੇ ਜਿਹੜੇ ਆਪ ਦੇ ਸਮਾਗਮ ਹੈ ਉਹਨਾਂ 'ਚ ਵੀ ਨਹੀਂ ਸੀ ਜਾਂਦੇ, ਨਾ ਹੀ ਕਿਤੇ ਪਾਰਟਿਸਪੇਟ ਕਰਦੇ ਸੀ। ਹੁਣ ਇਸ ਵੇਲੇ ਜਿਹੜੀ ਇਲੈਕਸ਼ਨ ਆ ਉੱਥੇ ਲੁਧਿਆਣਾ ਪੱਛਮੀ ਦੀ, ਲੁਧਿਆਣਾ ਪੱਛਮੀ ਦੀ ਚੋਣ ਕਰਕੇ ਹੋ ਨਹੀਂ ਸਕਦਾ ਕਿ ਜਿਹੜੇ ਮਰਹੂਮ ਵਿਧਾਇਕ ਸੀ ਉਹਨਾਂ ਦੇ ਪਰਿਵਾਰ ਦੀ ਨਾਰਾਜ਼ਗੀ ਮੁੱਲ ਨਹੀਂ ਸੀ ਲੈ ਸਕਦੇ ਆਪ।
ਜੀ
ਸੋ ਉਹਨਾਂ ਨੇ ਆਪ ਵਾਲਿਆਂ ਨੇ ਕਹਿ ਲਓ, ਸਰਕਾਰ ਨੇ ਕਹਿ ਲਓ, ਇੱਕ ਤਾਂ ਰਾਹ ਇਹ ਕੱਢਿਆ ਕਿ ਉਹਨਾਂ ਦੀ ਬੀਵੀ ਨੂੰ ਜਿਹੜਾ ਪੇਡਾ ਦਾ ਚੇਅਰਪਰਸਨ ਲਗਾ ਦਿੱਤਾ। ਤੇ ਇਹ ਤੋਂ ਇਹ ਵੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਆਪ ਜਿਹੜੀ ਆਉਣ ਵਾਲੇ ਦਿਨਾਂ 'ਚ ਕਿੰਨੀ ਸੰਜੀਦਗੀ ਨਾਲ, ਕਿੰਨੀ ਗੰਭੀਰਤਾ ਨਾਲ ਲੁਧਿਆਣਾ ਪੱਛਮੀ ਦੀ ਚੋਣ ਨੂੰ ਲੈ ਰਹੀ ਹੈ ਕਿ ਕੋਈ ਤਰੀਕਾ ਹੋਏ ਇਹ ਜਿਹੜੀ ਸੀਟ ਆਪਾਂ ਹੱਥੋਂ ਜਾਣ ਨਹੀਂ ਦੇਣੀ।
ਹੂੰ ਬਿਲਕੁਲ
ਹਾਲਾਂਕਿ ਵਿਰੋਧੀ ਪਾਰਟੀਆਂ ਵੀ ਆਪਣੀ ਜ਼ੋਰ ਅਜ਼ਮਾਈ ਕਰ ਰਹੀਆਂ, congress ਵਾਲੇ ਕਹਿ ਰਹੇ ਕਿ ਸਾਡਾ ਬੜਾ ਜ਼ੋਰ ਹੈ, ਅਸੀਂ ਜਿੱਤਾਂਗੇ, ਪਰ ਆਪ ਜਿਸ ਸੰਜੀਦਗੀ ਨਾਲ ਲੱਗਦੀ ਹੈ, ਉਹ ਤੋਂ ਲੱਗਦਾ ਹੈ ਕਿ ਵੱਡਾ ਇੱਕ ਮੁਕਾਬਲਾ ਹੋਏਗਾ ਔਰ ਆਪ ਵੱਡੀ ਚੁਣੌਤੀ ਦਾ ਸਾਹਮਣਾ ਕਰ ਰਹੀ ਹੈ ਦੂਜੀਆਂ ਧਿਰਾਂ ਦੇ ਮੁਕਾਬਲੇ 'ਚ।
ਹੂੰ
ਇਹ ਨਿਯੁਕਤੀ ਵੀ ਉਸੇ ਗੱਲ ਦਾ ਪ੍ਰਗਟਾਵਾ ਜਿੱਦਾਂ ਤੁਸੀਂ ਜ਼ਿਕਰ ਕੀਤਾ ਹੈ। ਜੀ।
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢ ਕੇ ਸਾਡੇ ਨਾਲ ਜੁੜੇ ਤੇ ਦਰਸ਼ਕਾਂ ਦੇ ਨਾਲ ਕੁਝ ਅਹਿਮ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕੀਤੀ।
ਮਿਹਰਬਾਨੀ।
ਜੀ। ਸੋ ਅੱਜ ਬਹੁਤ ਮੰਦਭਾਗੀਆਂ ਖਬਰਾਂ ਨੇ ਜਿਹੜੀਆਂ ਉਹ ਦਿਨ ਭਰ ਤੁਸੀਂ ਸੁਣੀਆਂ, ਜਿਸ ਦੇ ਵਿੱਚ ਪਹਿਲਗਾਮ ਦਾ ਹਮਲਾ ਜਿਹੜਾ ਉਹ ਹਰ ਇੱਕ ਚੈਨਲ ਤੇ ਸੁਰਖੀਆਂ ਦਾ ਹਿੱਸਾ ਬਣਿਆ। ਤਾਂ ਅਜਿਹੇ ਦੇ ਵਿੱਚ ਉਹਨਾਂ ਸਤਾਈ ਲੋਕਾਂ ਦੀ ਮੌਤ ਹੋ ਗਈ ਜੋ ਕਿ ਉੱਥੇ ਘੁੰਮਣ ਫਿਰਨ ਗਏ ਹੋਏ ਸੀ, ਜੋ ਕਿ ਤਸਵੀਰਾਂ ਬਹੁਤ ਕੁਝ ਬਿਆਨ ਕਰਦੀਆਂ ਨੇ। ਉਹ ਤਸਵੀਰਾਂ ਨੇ ਜਿਹੜੀਆਂ ਜੋ ਵੀ ਵਿਅਕਤੀ ਉਸ ਨੂੰ ਦੇਖਦਾ ਉਸ ਦਾ ਦਿਲ ਹੈ ਜਿਹੜਾ ਉਹ ਦਹਿਲ ਜਾਂਦਾ ਹੈ। ਸੋ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਹੈ ਜਿਹੜੇ ਉਹ ਕੀਤੇ ਜਾ ਰਹੇ ਆ, ਸਰਕਾਰਾਂ ਦਾਅਵਾ ਕਰ ਰਹੀਆਂ ਨੇ, ਪਰ ਪਾਕਿਸਤਾਨ ਦੇ ਵਿੱਚੋਂ ਹੋ ਰਹੀਆਂ ਵਾਰ-ਵਾਰ ਇਹਨਾਂ ਘਿਨਾਉਣੀਆਂ ਹਰਕਤਾਂ ਦਾ ਅੱਜ ਪੰਜਾਬ ਦੇ ਲੋਕਾਂ ਨੇ, ਭਾਰਤ ਦੇ ਲੋਕਾਂ ਨੇ ਸੜਕਾਂ ਤੇ ਉਤਰ ਕੇ ਵੀ ਜਵਾਬ ਦਿੱਤਾ, ਜਿੱਥੇ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲੱਗੇ, ਪਾਕਿਸਤਾਨ ਦੇ ਝੰਡੇ ਨੇ ਜਿਹੜੇ ਉਹ ਸਾੜੇ ਗਏ, ਅੱਤਵਾਦੀਆਂ ਦੇ ਬਣਾ ਬਣਾ ਕੇ ਪੁਤਲੇ ਨੇ ਜਿਹੜੇ ਉਹ ਸਾੜੇ ਗਏ। ਸੋ ਇਸ ਤੋਂ ਪਤਾ ਲੱਗਦਾ ਹੈ ਕਿ ਦੇਸ਼ ਹੈ ਜਿਹੜਾ ਉਹ ਅੱਜ ਵੀ ਇਕਜੁੱਟ ਹੈ। ਕੁਝ ਤਾਕਤਾਂ ਨੇ ਜੋ ਜ਼ਰੂਰ ਖਿਲਾਰ ਦਿੰਦੀਆਂ ਨੇ ਕੁਝ ਸਮੇਂ ਦੇ ਲਈ ਆਮ ਲੋਕਾਂ ਨੂੰ, ਪਰ ਆਮ ਲੋਕ ਆਮ ਲੋਕਾਂ ਦੇ ਹੱਕ ਦੇ ਵਿੱਚ ਅੱਜ ਵੀ ਇਕੱਠੇ ਖੜੇ ਨੇ। ਸੋ ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।